ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਰਮੀ ਬਹੁਤ ਜ਼ਿਆਦਾ ਸੀ ਤੇ ਸੋਚਿਆ ਰਸੋਈ ਦੇ ਥੋੜੇ ਜਿਹੇ ਕੰਮ ਬਾਹਰ ਬੈਠ ਕੇ ਹੀ ਕਰ ਲਈਏ, ਤੇ ਆਪਾਂ ਬਣਾ ਰਹੇ ਸੀ ਅੱਜ ਗੋਲ ਬੈਂਗਣੀ। ਤੇ ਤੁਸੀਂ ਇਹਨੂੰ ਸਬਜ਼ੀ ਨੂੰ ਕੀ ਨਾਮ ਨਾਲ ਬਣਾਉਣੇ ਹੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਆਪਾਂ ਇਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਇਹਦੇ ਆਪਾਂ ਹਰੇਕ ਵਿੱਚ ਚਾਰ ਚਾਰ ਕੱਟ ਲਗਾ ਲਏ। ਜੇ ਜ਼ਿਆਦਾ ਵੱਡਾ ਪੀਸ ਹੈ, ਤੁਸੀਂ ਜ਼ਿਆਦਾ ਲਗਾ ਲਿਓ। ਤੇ ਉਸ ਤੋਂ ਬਾਅਦ ਆਪਾਂ ਥੋੜੇ ਜਿਹੇ ਅੱਧਾ ਚਮਚ ਸਰੋਂ ਦੇ ਤੇਲ ਵਿੱਚ ਨਮਕ, ਮਿਰਚ, ਮਸਾਲਾ, ਹਲਦੀ ਤੇ ਥੋੜਾ ਜਿਹਾ ਆਪਾਂ ਅਮਚੂਰ ਪਾਊਡਰ ਪਾਇਆ ਤੇ ਇਹ ਚੀਜ਼ਾਂ ਨੂੰ ਆਪਾਂ ਮਿਕਸ ਕਰਕੇ ਤੇ ਇਹਨਾਂ ਦੇ ਵਿੱਚ ਭਰ ਦਾਂਗੇ। ਇਹ ਸਬਜ਼ੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਕਿ ਕਿਸੇ ਵੀ ਹੋਟਲ, ਰੈਸਟੋਰੈਂਟ ਤੋਂ ਘੱਟ ਨਹੀਂ। ਇੱਕ ਵਾਰੀ ਤੁਸੀਂ ਇਹ ਤਰੀਕਾ ਅਪਣਾਓਗੇ ਤਾਂ ਇਹਨੂੰ ਤੁਸੀਂ ਮਹਿਮਾਨਾਂ ਸਾਹਮਣੇ ਵੀ ਪੇਸ਼ ਕਰ ਸਕਦੇ ਹੋ। ਬਹੁਤੇ ਲੋਕ ਇਹਨੂੰ ਖਾਂਦੇ ਨਹੀਂ, ਪਰ ਉਹ ਵੀ ਬੜੀ ਹੀ ਮਜ਼ੇ ਦੇ ਨਾਲ ਇਹ ਸਬਜ਼ੀ ਖਾਣਗੇ। ਕੜਛੀ ਕੁ ਆਪਾਂ ਤੇਲ ਸਰੋਂ ਦਾ ਗਰਮ ਧਰਤਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਸਲੋ ਫਲੇਮ ਤੇ ਫਰਾਈ ਕਰਾਂਗੇ ਤੇ ਆਪਾਂ ਇਹਨਾਂ ਨੂੰ ਹਲਕਾ ਹਲਕਾ ਜਿਹਾ ਬਣਾਵਾਂਗੇ ਤੇ ਜ਼ਿਆਦਾ ਆਪਾਂ ਇਹਨਾਂ ਨੂੰ ਫੁੱਲ ਤੇਲ 'ਚ ਵੀ ਫਰਾਈ ਨਹੀਂ ਕਰਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਢੱਕਤਾ। 4-5 ਮਿੰਟਾਂ ਬਾਅਦ ਆਪਾਂ ਇਹਨੂੰ ਫੇਰ ਥੋੜਾ ਜਿਹਾ ਹਿਲਾਵਾਂਗੇ। ਇਹਦੇ ਲਈ ਆਪਾਂ ਜੀ ਪਿਆਜ਼ ਤਿੰਨ ਚਾਰ ਕੱਟ ਲੈਣੇ ਆ, ਬਿਲਕੁਲ ਪਤਲੇ ਤੇ ਲੰਬੇ। ਤੇ ਛੇਤੀ ਹੀ ਆਪਣੀ ਦੇਖੋ ਇਹ ਗੋਲ ਬੈਂਗਣੀ ਬਣ ਕੇ ਵਿੱਚ ਤਿਆਰ ਹੋ ਗਈ ਤੇ ਆਪਾਂ ਇਹਨੂੰ ਬਾਹਰ ਕੱਢ ਲਾਂਗੇ। ਉਸ ਤੋਂ ਬਾਅਦ ਇਹ ਤੁਸੀਂ ਇਕੱਲੇ ਵੀ ਬਣਾ ਸਕਦੇ ਹੋ, ਪਰ ਕਈ ਵਾਰ ਬੱਚੇ ਹੈਗੇ ਆ ਜਿਹੜੇ ਵਿੱਚ ਆਲੂ ਦੀ ਡਿਮਾਂਡ ਕਰਦੇ ਆ, ਤਾਂ ਆਪਾਂ ਦੋ ਆਲੂ ਵੀ ਕੱਟ ਲਏ ਸੀ। ਤੁਸੀਂ ਇਹਨੂੰ ਆਲੂਆਂ ਨੂੰ ਫਰਾਈਜ਼ ਵਾਂਗ ਵੀ ਕੱਟ ਸਕਦੇ ਹੋ ਤੇ ਥੋੜੇ ਜਿਹੇ ਜ਼ਿਆਦਾ ਲੰਬੇ ਪਤਲੇ ਵੀ ਕੱਟ ਸਕਦੇ ਹੋ। ਤੇ ਆਪਾਂ ਇਸੇ ਤੇਲ ਦੇ ਵਿੱਚ ਪਾ ਦਾਂਗੇ। ਤੇ ਨਾਲੇ ਤਾਂ ਇਹਦੇ ਵਿੱਚ ਜਿਹੜਾ ਨਮਕ ਮਿਰਚ ਤੇਲ ਦੇ ਵਿੱਚ ਹੁੰਦਾ ਹੈਗਾ, ਬੈਂਗਣੀ ਵਿੱਚੋਂ ਜਿਹੜਾ ਨਿਕਲਿਆ ਸੀ, ਉਹ ਇਹਨਾਂ ਦੇ ਆਲੂਆਂ ਦੇ ਨਾਲ ਚਿਪ ਜੂਗਾ। ਇਹ ਵੀ ਪੂਰੇ ਕਰਾਰੇ ਬਣ ਕੇ ਤਿਆਰ ਹੋਣਗੇ ਤੇ ਤੇਲ ਵੀ ਦੇਖਿਓ ਤੁਸੀਂ ਸਾਫ਼ ਹੋ ਜਾਣਾ। ਥੋੜੀ ਦੇਰ ਬਾਅਦ ਹੀ ਇਹ ਬਣ ਕੇ ਤਿਆਰ ਹੋ ਜਾਣਗੇ। ਇਹਨਾਂ ਨੂੰ ਬਣਨ ਤੇ 5 ਤੋਂ 6 ਮਿੰਟ ਲੱਗੇ ਹੈਗੇ। ਫਿਰ ਆਪਾਂ ਦੇਖਣਾ ਜੀ ਕੜਾਹੀ ਵਿੱਚ ਕਿੰਨਾ ਕੁ ਤੇਲ ਬਚਦਾ। ਜੇ ਤੇਲ ਤੁਹਾਨੂੰ ਜ਼ਿਆਦਾ ਲੱਗੇ ਤਾਂ ਤੁਸੀਂ ਬਾਹਰ ਕੱਢ ਲੈਣਾ ਗਾ, ਤਾਂ ਕਿ ਹੋਰ ਸਬਜ਼ੀ ਵਿੱਚ ਯੂਜ਼ ਹੋ ਜਾਊਗਾ। ਤੇ ਆਪਾਂ ਥੋੜੇ ਜਿਹੇ ਤੇਲ ਵਿੱਚ ਪਾਵਾਂਗੇ ਜੀਰਾ। ਉਸ ਤੋਂ ਬਾਅਦ ਆਪਾਂ ਥੋੜੀ ਜਿਹੀ ਪਾਈ ਹੈ ਜੀ ਵਿੱਚ ਰਾਈ। ਤੇ ਫਿਰ ਆਪਾਂ ਦੋ ਤੇਜ ਪੱਤੇ, ਵੱਡੀ ਇਲਾਇਚੀ ਵਗੈਰਾ ਤੁਸੀਂ ਸਭ ਪਾ ਸਕਦੇ ਹੋ। ਆਪਾਂ ਇਹਦੇ ਵਿੱਚ ਦਾਲਚੀਨੀ ਪਾਈ ਹੈ। ਇਹਨੂੰ ਆਪਾਂ ਕਰਤਾ ਜੀ ਮਿਕਸ। ਤੇ ਉਸ ਤੋਂ ਬਾਅਦ ਲੰਬੇ ਕੱਟੇ ਹੋਏ ਪਿਆਜ਼ ਤੇ ਤਿੰਨ ਤੋਂ ਚਾਰ ਆਪਾਂ ਹਰੀਆਂ ਮਿਰਚਾਂ ਪਾਈਆਂ ਲੰਬੀਆਂ ਕੱਟੀਆਂ ਹੋਈਆਂ, ਤੇ ਆਪਾਂ ਇਹਨੂੰ ਹੌਲੀ ਹੌਲੀ ਹਿਲਾਉਂਦੇ ਰਵਾਂਗੇ। ਪਿਆਜ਼ ਦਾ ਕਲਰ ਜਦੋਂ ਚੇਂਜ ਹੋ ਗਿਆ ਬਿਲਕੁਲ ਤਾਂ ਤੁਸੀਂ ਉਹਦੇ ਵਿੱਚ 3 ਤੋਂ 4 ਟਮਾਟਰਾਂ ਦੀ ਪਿਉਰੀ ਬਣਾ ਕੇ ਰੱਖ ਲੈਣੀ ਹੈ ਤੇ ਉਹਨੂੰ ਆਪਾਂ ਵਿੱਚ ਪਾ ਦਾਂਗੇ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਫੇਰ ਹਿਲਾਵਾਂਗੇ। ਫਿਰ ਤੁਸੀਂ ਇਹਦੇ ਵਿੱਚ ਪਾਉਣਾ ਜੀ ਨਮਕ, ਮਿਰਚ ਮਸਾਲਾ, ਥੋੜ੍ਹਾ ਜਿਹਾ ਧਨੀਆ ਪਾਊਡਰ, ਥੋੜ੍ਹੀ ਜਿਹੀ ਆਪਾਂ ਦੇਗੀ ਮਿਰਚ ਪਾਈ ਹੈ, ਹਲਦੀ ਪਾਈ ਹੈ। ਇਹ ਸਾਰਾ ਸਮਾਨ ਤੁਸੀਂ ਟੇਸਟ ਦੇ ਅਕੋਰਡਿੰਗ ਰੱਖਣਾ, ਪਰ ਥੋੜ੍ਹਾ ਜਿਹਾ ਦੂਜੀਆਂ ਸਬਜ਼ੀਆਂ ਨਾਲੋਂ ਜ਼ਿਆਦਾ, ਕਿਉਂਕਿ ਇਹ ਸਬਜ਼ੀ ਹੈ ਜਿਹੜੀ ਉਹ ਕਰਾਰੀ ਜਿਹੀ ਜ਼ਿਆਦਾ ਵਧੀਆ ਲੱਗਦੀ ਹੈ। ਥੋੜ੍ਹਾ ਜਿਹਾ ਆਪਾਂ ਵਿੱਚ ਪਾਣੀ ਪਾ ਦਾਂਗੇ ਤੇ ਗੈਸ ਨੂੰ ਇੱਥੇ ਤੁਸੀਂ ਫੁੱਲ ਵੀ ਕਰ ਸਕਦੇ ਹੋ ਤੇ ਛੇਤੀ ਇਹ ਪੱਕ ਜਾਣਾ। ਉਸ ਤੋਂ ਬਾਅਦ 1-2 ਮਿੰਟ ਲਈ ਆਪਾਂ ਇਹਨੂੰ ਰੱਖਿਆ ਸੀ ਢੱਕ ਕੇ ਤੇ ਫਿਰ ਇਹਨੂੰ ਆਪਾਂ ਨਾਲ ਨਾਲ ਹਿਲਾਉਂਦੇ ਰਵਾਂਗੇ। 4 ਤੋਂ 5 ਮਿੰਟ ਤੱਕ ਇਹਨੂੰ ਲਗਾਤਾਰ ਪਕਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ 2 ਵੱਡੇ ਚਮਚ ਦਹੀਂ ਦੇ ਪਾ ਦੇਣੇ ਆ। ਜਿਹੜੀ ਤੁਹਾਡੀ ਦਹੀਂ ਹੈ ਉਹ ਬਿਲਕੁਲ ਖੱਟੀ ਨਹੀਂ ਹੋਣੀ ਚਾਹੀਦੀ, ਫਰੈਸ਼ ਹੋਣੀ ਚਾਹੀਦੀ ਹੈ ਬਿਲਕੁਲ। ਤੇ ਫਿਰ ਇਹਨੂੰ ਆਪਾਂ ਥੋੜ੍ਹਾ ਜਿਹਾ ਪਕਾ ਕੇ ਤੇ ਸਬਜ਼ੀਆਂ ਜਿਹੜੀਆਂ ਆਪਾਂ ਫਰਾਈ ਕੀਤੀਆਂ ਸੀ ਇਹਦੇ ਵਿੱਚ ਮਿਕਸ ਕਰ ਦਾਂਗੇ ਤੇ ਇਹਨੂੰ ਆਪਾਂ ਸਲੋ ਫਲੇਮ ਤੇ ਗੈਸ ਨੂੰ ਕਰ ਦਾਂਗੇ ਤੇ ਇਹਨੂੰ ਹਲਕਾ ਹਲਕਾ ਪਕਾਈ ਜਾਵਾਂਗੇ। ਚੈਨਲ ਤੇ ਜੇ ਤੁਸੀਂ ਨਵੇਂ ਹੋ, ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜਲਦੀ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ। ਸਬਜ਼ੀ ਦਾ ਜਿਹੜਾ ਰੰਗ ਹੈ ਤੇ ਸਵਾਦ ਹੈ ਉਹਦਾ ਕੋਈ ਜਵਾਬ ਨਹੀਂ ਆਉਣਾ। ਮੈਂ ਤੁਹਾਨੂੰ ਬਹੁਤ ਨਜ਼ਦੀਕ ਤੋਂ ਦਿਖਾਉਂਗੀ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਇਹ ਤਿਆਰ ਹੁੰਦੀ ਹੈ ਤੇ ਜਦੋਂ ਘਰੇ ਬਣਾਈ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਈ। ਤੇ ਇਹਦੇ ਨਾਲ ਤੁਸੀਂ ਮਰਜ਼ੀ ਦੀ ਰੋਟੀ ਖਾਓ, ਤੰਦੂਰ ਦੀ ਖਾਓ, ਤਵੇ ਦੀ ਖਾਓ, ਬਿਲਕੁਲ ਰੈਸਟੋਰੈਂਟ ਵਰਗੀ ਸਬਜ਼ੀ ਬਣਦੀ ਹੈ, ਬਹੁਤ ਜ਼ਿਆਦਾ ਟੇਸਟੀ। ਤੁਸੀਂ ਮਹਿਮਾਨਾਂ ਆਉਣ ਤੇ ਵੀ ਟੈਨਸ਼ਨ ਫਰੀ ਹੋ ਕੇ ਇਹਨੂੰ ਸਰਵ ਕਰ ਸਕਦੇ ਹੋ। ਇੱਕ ਵਾਰੀ ਮੇਰੇ ਕਹਿਣ ਤੇ ਤੁਸੀਂ ਇਹ ਸਬਜ਼ੀ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਤੁਹਾਡੀ ਸਬਜ਼ੀ ਕਿਹੋ ਜਿਹੀ ਬਣੀ ਹੈ ਕਮੈਂਟ ਕਰਕੇ ਮੈਨੂੰ ਤੁਸੀਂ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।